ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਸਾਡਾ ਭਵਿੱਖ, ਭਾਵ ਕਿ ਸਾਡਾ ਆਉਣ ਵਾਲਾ ਕੱਲ੍ਹ, ਕਿਉਂਕਿ ਹਰ ਬੰਦਾ ਚਾਹੁੰਦਾ ਹੈ ਕਿ ਮੇਰਾ ਆਉਣ ਵਾਲਾ ਕੱਲ੍ਹ ਮੇਰੇ ਅੱਜ ਦੇ ਨਾਲੋਂ ਬਿਹਤਰ ਹੋਵੇ, ਸੋਹਣਾ ਹੋਵੇ, ਸੁਚੱਜਾ ਹੋਵੇ ਅਤੇ ਹਰ ਬੰਦੇ ਨੇ ਆਪਣੇ ਆਉਣ ਵਾਲੇ ਕੱਲ੍ਹ ਬਾਰੇ ਕੁਝ ਨਾ ਕੁਝ ਸੋਚਿਆ ਹੁੰਦਾ ਹੈ। ਭਾਵ ਕਿ ਹਰ ਇੱਕ ਬੰਦੇ ਦੇ ਮਨ ਦੇ ਵਿੱਚ ਕੋਈ ਨਾ ਕੋਈ ਸੁਪਨੇ, ਯੋਜਨਾਵਾਂ, ਮਨ ਦੇ ਵਿੱਚ ਕਈ ਤਰ੍ਹਾਂ ਦੀਆਂ ਇੱਛਾਵਾਂ ਹੁੰਦੀਆਂ ਨੇ ਤੇ ਹਰ ਬੰਦਾ ਇਹੋ ਚਾਹੁੰਦਾ ਕਿ ਮੇਰੀਆਂ ਇਹ ਇੱਛਾਵਾਂ, ਮੇਰੇ ਸੁਪਨੇ, ਮੇਰੀਆਂ ਬਣਾਈਆਂ ਯੋਜਨਾਵਾਂ ਪੂਰੀਆਂ ਹੋ ਜਾਣ, ਜੋ ਮੈਂ ਸੋਚਿਆ ਹੈ ਉਹ ਸਭ ਕੁਝ ਮੈਨੂੰ ਮਿਲ ਜਾਵੇ। ਪਰ ਨਾਲ ਹੀ ਨਾਲ ਮਨ ਦੇ ਵਿੱਚ ਇੱਕ ਡਰ, ਭੈ, ਚਿੰਤਾ ਵੀ ਬਣੀ ਰਹਿੰਦੀ ਆ ਵੀ ਪਤਾ ਨਹੀਂ ਮੇਰੇ ਇਹ ਸੁਪਨੇ ਪੂਰੇ ਹੋਣਗੇ ਜਾਂ ਨਹੀਂ ਹੋਣਗੇ, ਜੋ ਮੈਂ ਸੋਚਿਆ ਹੈ ਉਹ ਮੈਨੂੰ ਮਿਲੇਗਾ ਜਾਂ ਨਹੀਂ ਮਿਲੇਗਾ। ਭਾਵ ਕਿ ਇਹ ਡਰ, ਭੈ, ਚਿੰਤਾ ਵੀ ਬਣੀ ਰਹਿੰਦੀ ਆ। ਅਤੇ ਕੁਝ ਲੋਕ ਤਾਂ ਆਪਣੇ ਆਉਣ ਵਾਲੇ ਕੱਲ੍ਹ ਬਾਰੇ, ਆਪਣੇ ਭਵਿੱਖ ਬਾਰੇ ਜਾਣਨ ਦੇ ਬੜੇ ਚਾਹਵਾਨ ਰਹਿੰਦੇ ਆ। ਉਹ ਕਈਆਂ ਨੂੰ ਆਪਣਾ ਹੱਥ ਦਿਖਾਉਂਦੇ ਆ ਜਾਂ ਕਈ ਤਰੀਕਿਆਂ ਦੇ ਨਾਲ ਯਤਨ ਕਰਦੇ ਆ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਾਨੂੰ ਪਤਾ ਲੱਗ ਜਾਵੇ ਕਿ ਸਾਡਾ ਆਉਣ ਵਾਲਾ ਕੱਲ੍ਹ ਕਿਸ ਤਰ੍ਹਾਂ ਦਾ ਹੋਵੇਗਾ, ਸਾਡੇ ਆਉਣ ਵਾਲੇ ਕੱਲ੍ਹ ਦੇ ਵਿੱਚ, ਸਾਡੀ ਕਿਸਮਤ ਦੇ ਵਿੱਚ, ਸਾਡੇ ਕਰਮਾਂ ਦੇ ਵਿੱਚ ਕੀ ਲਿਖਿਆ ਹੈ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਉਹ ਨੁਕਤਾ, ਉਹ ਜੁਗਤੀ ਸਾਂਝੀ ਕਰਨ ਜਾ ਰਹੇ ਹਾਂ ਜਿਹਦੇ ਨਾਲ ਆਪਾਂ ਖੁਦ ਹੀ ਪਤਾ ਲਗਾ ਸਕਦੇ ਹਾਂ। ਸਾਨੂੰ ਕਿਸੇ ਨੂੰ ਕੁਝ ਪੁੱਛਣ ਦੀ ਲੋੜ ਨਹੀਂ ਪੈਣੀ, ਅਸੀਂ ਖੁਦ ਪਤਾ ਲਗਾ ਸਕਾਂਗੇ ਕਿ ਸਾਡੇ ਕਰਮਾਂ ਵਿੱਚ, ਸਾਡੀ ਕਿਸਮਤ ਵਿੱਚ ਕੀ ਲਿਖਿਆ ਹੈ ਅਤੇ ਆਪਣੀ ਕਿਸਮਤ ਨੂੰ, ਆਪਣੇ ਕਰਮਾਂ ਨੂੰ ਅਸੀਂ ਆਪਣੇ ਮੁਤਾਬਕ ਵੀ ਬਣਾ ਸਕਦੇ ਹਾਂ। ਭਾਵ ਕਿ ਜੋ ਵੀ ਸਾਡੇ ਸੁਪਨੇ ਆ, ਜੋ ਅਸੀਂ ਸੋਚਿਆ ਹੈ ਨਾ, ਉਹ ਆਪਣੇ ਆਉਣ ਵਾਲੇ ਕੱਲ੍ਹ ਦੇ ਵਿੱਚ ਸਾਨੂੰ ਕਿੰਜ ਮਿਲ ਸਕਦਾ ਹੈ, ਉਹ ਨੁਕਤਾ, ਉਹ ਤਰੀਕਾ ਵੀ ਆਪਾਂ ਆਪ ਜੀ ਦੇ ਨਾਲ ਸਾਂਝਾ ਕਰਾਂਗੇ। ਤੇ ਸੰਗਤ ਜੀ, ਇਹ ਤਰੀਕਾ ਗੁਰੂ ਸਾਹਿਬ ਜੀ ਨੇ ਸਾਨੂੰ ਗੁਰਬਾਣੀ ਦੀ ਇਸ ਪੰਕਤੀ ਦੇ ਰਾਹੀਂ ਦੱਸਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਸ ਪੰਕਤੀ ਦੇ ਰਾਹੀਂ ਉਹ ਗਿਆਨ ਦੇ ਦਿੱਤਾ ਹੈ ਜਿਹਦੇ ਨਾਲ ਅਸੀਂ ਆਪਣੇ ਅੱਜ ਨੂੰ, ਆਉਣ ਵਾਲੇ ਕੱਲ੍ਹ ਨੂੰ ਬਿਹਤਰ ਤੋਂ ਬਿਹਤਰ ਬਣਾ ਸਕਦੇ ਹਾਂ ਅਤੇ ਪਤਾ ਲਗਾ ਸਕਦੇ ਹਾਂ ਕਿ ਸਾਡਾ ਆਉਣ ਵਾਲਾ ਕੱਲ੍ਹ ਕਿਸ ਤਰ੍ਹਾਂ ਦਾ ਹੋਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਇਸ ਪੰਕਤੀ ਦੇ ਰਾਹੀਂ ਸਮਝਾ ਰਹੇ ਆ। ਪਾਤਸ਼ਾਹ ਕਹਿੰਦੇ, ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਭਾਵ ਕਿ ਇਹ ਸਰੀਰ ਮਨੁੱਖ ਦੇ ਕੀਤੇ ਹੋਏ ਕਰਮਾਂ ਦਾ ਖੇਤ ਆ ਤੇ ਜੋ ਮਨੁੱਖ ਇਹਦੇ ਵਿੱਚ ਬੀਜ ਰਿਹਾ ਹੈ ਉਹੀ ਫਸਲ ਉਹਨੂੰ ਵੱਢਣੀ ਪੈਣੀ ਆ। ਭਾਵ ਕਿ ਜਿੱਦਾਂ ਦੇ ਕਰਮ ਅੱਜ ਮਨੁੱਖ ਬਣਾ ਰਿਹਾ ਹੈ, ਉਹਨਾਂ ਦੇ ਹਿਸਾਬ ਦੇ ਨਾਲ ਹੀ ਉਹਨੂੰ ਆਉਣ ਵਾਲੇ ਕੱਲ੍ਹ ਦੇ ਵਿੱਚ ਫਲ ਮਿਲਣਾ ਹੈ। ਤੇ ਕਰਮ ਕੀ ਆ? ਜੋ ਕੰਮ ਅਸੀਂ ਅੱਜ ਦੇ ਵਿੱਚ ਰਹਿੰਦਿਆਂ ਹੋਇਆਂ ਕਰ ਰਹੇ ਹਾਂ। ਸੋ ਮੁੱਕਦੀ ਗੱਲ ਇਹ ਆ ਕਿ ਆਪਣੇ ਆਉਣ ਵਾਲੇ ਕੱਲ੍ਹ ਨੂੰ ਬਿਹਤਰ ਬਣਾਉਣ ਦਾ, ਸੋਹਣਾ ਬਣਾਉਣ ਦਾ, ਸੁਚੱਜਾ ਬਣਾਉਣ ਦਾ ਇੱਕੋ ਇੱਕ ਤਰੀਕਾ ਹੈ। ਇਸ ਤੋਂ ਬਾਅਦ ਦੂਸਰਾ ਤਰੀਕਾ ਕੋਈ ਨਹੀਂ ਆ, ਕੋਈ ਸ਼ਾਰਟਕਟ ਨਹੀਂ ਹੈ। ਸਿਰਫ ਤੇ ਸਿਰਫ ਇਹੋ ਤਰੀਕਾ ਹੈ ਕਿ ਆਪਾਂ ਆਪਣੇ ਅੱਜ ਦੇ ਵਿੱਚ ਰਹਿ ਕੇ ਆਪਣੇ ਅੱਜ ਨੂੰ ਸਵਾਰ ਲਈਏ, ਕਿਉਂਕਿ ਸਾਨੂੰ ਜੋ ਮਿਲਣਾ ਹੈ ਸਾਡੇ ਅੱਜ ਦੇ ਕੀਤੇ ਹੋਏ ਕੰਮਾਂ ਦੇ ਮੁਤਾਬਕ ਹੀ ਫਲ ਮਿਲਣਾ ਹੈ। ਅੱਜ ਦੇ ਕੀਤੇ ਹੋਏ ਕੰਮਾਂ ਨੇ ਹੀ ਸਾਡੇ ਕਰਮ ਬਣਨਾ ਹੈ। ਤਾਂ ਜੇਕਰ ਅਸੀਂ ਅੱਜ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਨਿਭਾ ਰਹੇ ਹਾਂ, ਆਪਣੇ ਕੰਮਾਂ ਧੰਦਿਆਂ ਨੂੰ ਪੂਰੀ ਇਮਾਨਦਾਰੀ ਦੇ ਨਾਲ, ਚਾਅ ਦੇ ਨਾਲ ਕਰਦੇ ਹਾਂ, ਆਪਣੀ ਜ਼ਿੰਦਗੀ ਦੇ ਵਿੱਚ ਨੇਕ ਕੰਮ ਕਰ ਰਹੇ ਹਾਂ, ਤਾਂ ਸਾਡਾ ਆਉਣ ਵਾਲਾ ਕੱਲ੍ਹ ਬਹੁਤ ਸੋਹਣਾ ਹੋਵੇਗਾ। ਜੋ ਤੁਸੀਂ ਸੁਪਨੇ ਦੇਖੇ ਆ, ਜੋ ਤੁਹਾਡੇ ਮਨ ਦੀਆਂ ਇੱਛਾਵਾਂ ਨੇ, ਜੋ ਵੀ ਤੁਹਾਡੇ ਮਨ ਦੀਆਂ ਯੋਜਨਾਵਾਂ ਨੇ, ਜੇਕਰ ਉਹਨਾਂ ਯੋਜਨਾਵਾਂ ਨੂੰ ਪੂਰੀਆਂ ਕਰਨ ਦੇ ਯਤਨਾਂ ਦੇ ਵਿੱਚ ਤੁਸੀਂ ਲੱਗ ਗਏ ਹੋ ਤਾਂ ਯਕੀਨਨ ਹੀ ਉਹ ਯੋਜਨਾਵਾਂ ਜ਼ਰੂਰ ਪੂਰੀਆਂ ਹੋਣਗੀਆਂ। ਪਰ ਜੇ ਆਪਾਂ ਸੋਚੀਏ ਵੀ ਸਿਰਫ ਚਿੰਤਾ ਕਰਨ ਦੇ ਨਾਲ ਜਾਂ ਸੋਚਣ ਦੇ ਨਾਲ ਹੀ ਸਾਨੂੰ ਸਭ ਕੁਝ ਮਿਲ ਜਾਵੇਗਾ, ਤਾਂ ਫਿਰ ਇਹ ਨਹੀਂ ਹੋ ਸਕਦਾ। ਜੋ ਕੁਝ ਪ੍ਰਾਪਤ ਕਰਨਾ ਚਾਹੁੰਦੇ ਆ ਉਹਦੇ ਲਈ ਸਾਨੂੰ ਮਿਹਨਤ ਕਰਨੀ ਪੈਣੀ ਆ, ਅਤੇ ਉਹ ਵੀ ਰੱਜ ਕੇ ਮਿਹਨਤ, ਪੂਰੀ ਰੀਝ ਦੇ ਨਾਲ ਮਿਹਨਤ ਕਰਨੀ ਪੈਣੀ ਆ, ਇਮਾਨਦਾਰੀ ਦੇ ਨਾਲ ਮਿਹਨਤ ਕਰਨੀ ਪੈਣੀ ਆ। ਇਹ ਦੁਨੀਆ ਦੇ ਵਿੱਚ ਮਿਹਨਤ ਤੋਂ ਬਿਨਾਂ ਕੁਝ ਨਹੀਂ ਮਿਲਦਾ, ਭਾਵੇਂ ਦੁਨਿਆਵੀ ਪੱਧਰ ਤੇ ਗੱਲ ਕਰ ਲਈਏ, ਭਾਵੇਂ ਅਧਿਆਤਮਿਕ ਪੱਧਰ ਤੇ, ਮਿਹਨਤ ਤਾਂ ਕਰਨੀ ਹੀ ਪੈਣੀ ਆ। ਅਤੇ ਜਦੋਂ ਸਾਨੂੰ ਦੁਨਿਆਵੀ ਤੌਰ ਤੇ ਸੁੱਖ ਚਾਹੀਦੇ ਆ, ਤਾਂ ਉਹ ਦੁਨਿਆਵੀ ਤੌਰ ਤੇ ਸੁੱਖ ਪ੍ਰਾਪਤ ਕਰਨ ਦੇ ਲਈ ਜੋ ਮਿਹਨਤ ਅਸੀਂ ਕਰਦੇ ਆ ਨਾ, ਉਹ ਮਿਹਨਤ ਦੇ ਨਾਲ ਵੀ guru ਦੀ ਰਹਿਮਤ ਹੋਣੀ ਬਹੁਤ ਜ਼ਰੂਰੀ ਆ। ਭਾਵ ਕਿ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣਾ, guru ਦਾ ਗਿਆਨ ਹਾਸਲ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਆ, ਕਿਉਂਕਿ guru ਦਾ ਗਿਆਨ ਅਤੇ ਧਿਆਨ ਸਾਡੇ ਨਾਲ ਹੋਵੇ ਤਾਂ ਫਿਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਗਲਤ ਰਾਹ ਤੇ ਨਹੀਂ ਤੁਰ ਸਕਦੇ। ਜਦੋਂ ਆਪਾਂ ਸਵੇਰੇ ਸਵੇਰੇ ਉੱਠ ਕੇ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਦੇ ਹਾਂ, ਆਪਣੇ guru ਦਾ ਗਿਆਨ ਹਾਸਲ ਕਰਦੇ ਹਾਂ, ਤਾਂ ਸਾਨੂੰ ਸਹੀ ਗਲਤ ਦਾ ਪਤਾ ਲੱਗਦਾ ਹੈ। ਫਿਰ ਅਸੀਂ ਆਪਣਾ ਇੱਕ ਇੱਕ ਕਦਮ ਬੜਾ ਹੀ ਸੋਚ ਸਮਝ ਕੇ ਚੁੱਕਦੇ ਹਾਂ, ਕਿਉਂਕਿ ਗਿਆਨ ਆ ਜਾਂਦਾ ਹੈ ਕਿ ਜੋ ਮੈਂ ਅੱਜ ਕੀਤਾ ਉਹ ਕੀਤੇ ਹੋਏ ਦਾ ਫਲ ਹੀ ਮੈਨੂੰ ਕੱਲ੍ਹ ਨੂੰ ਮਿਲਣਾ ਹੈ। ਫਿਰ ਬੰਦਾ ਆਪਣਾ ਹਰ ਕਦਮ ਸੋਚ ਸੋਚ ਕੇ ਚੁੱਕਦਾ ਹੈ ਕਿ ਮੇਰੇ ਇਹਨਾਂ ਹੱਥਾਂ ਤੋਂ ਕਦੇ ਕਿਸੇ ਦਾ ਮਾੜਾ ਨਾ ਹੋ ਜਾਵੇ, ਮੇਰੇ ਮਨ ਦੇ ਵਿੱਚ ਕਦੇ ਕਿਸੇ ਦੇ ਪ੍ਰਤੀ ਮਾੜੀ ਸੋਚ ਨਾ ਆ ਜਾਵੇ। ਉਹ ਹਰ ਕੰਮ ਸੋਚ ਸਮਝ ਕੇ ਕਰਨ ਲੱਗ ਜਾਂਦਾ ਹੈ। ਜਦੋਂ ਆਪਾਂ ਆਪਣੇ ਹਰ ਕੰਮ ਵੱਲ ਧਿਆਨ ਦਿੰਦੇ ਹਾਂ, ਹਰ ਕੰਮ ਨੂੰ ਪਵਿੱਤਰਤਾ ਦੇ ਨਾਲ, ਇਮਾਨਦਾਰੀ ਦੇ ਨਾਲ, ਮਿਹਨਤ ਦੇ ਨਾਲ ਕਰਦੇ ਹਾਂ, ਤਾਂ ਫਿਰ ਉਹ ਕੰਮ ਦੇ ਵਿੱਚ ਸਾਨੂੰ ਸਫਲਤਾ ਜ਼ਰੂਰ ਮਿਲਦੀ ਆ।
ਸੋ ਮੁੱਕਦੀ ਗੱਲ ਇਹ ਆ ਕਿ ਆਪਣੇ ਆਉਣ ਵਾਲੇ ਕੱਲ੍ਹ ਨੂੰ ਬਿਹਤਰ ਬਣਾਉਣ ਦੇ ਲਈ ਸਾਨੂੰ ਆਪਣਾ ਅੱਜ ਸੰਭਾਲਣਾ ਪੈਣਾ ਹੈ। ਵਰਤਮਾਨ ਦੇ ਵਿੱਚ ਰਹਿ ਕੇ ਮਿਹਨਤ ਕਰਨੀ ਪੈਣੀ ਆ, ਪਰਮਾਤਮਾ ਦਾ ਨਾਮ ਜਪਣਾ ਪੈਣਾ ਹੈ, ਕਿਉਂਕਿ ਪਰਮਾਤਮਾ ਦਾ ਨਾਮ ਜਪ ਕੇ ਹੀ ਸਾਡੇ ਮਨ ਨੂੰ ਸਹਿਜ ਆਉਂਦਾ ਹੈ, ਸਾਡੇ ਮਨ ਨੂੰ ਸ਼ਾਂਤੀ ਸਕੂਨ ਮਿਲਦਾ ਹੈ, ਸਾਡਾ ਮਨ ਟਿਕਿਆ ਰਹਿੰਦਾ ਹੈ। ਤੇ ਜਿੰਨਾ ਹੀ ਸਾਡਾ ਮਨ ਸ਼ਾਂਤ ਰਹੇਗਾ, ਸਕੂਨ ਵਿੱਚ ਰਹੇਗਾ, ਸਹਿਜ ਵਿੱਚ ਰਹੇਗਾ, ਉਨਾ ਹੀ ਸਾਡੇ ਲਈ ਸਹੀ ਫੈਸਲੇ ਕਰੇਗਾ, ਉਨਾ ਹੀ ਇਹ ਸਾਡੇ ਲਈ ਚੰਗੇ ਕਰਮ ਕਮਾਵੇਗਾ। ਪਰ ਆਪਣੇ ਮਨ ਨੂੰ guru ਦੇ ਗਿਆਨ ਦੇ ਨਾਲ, ਧਿਆਨ ਦੇ ਨਾਲ ਜੋੜ ਕੇ ਰੱਖਣਾ ਹੈ। ਅਤੇ ਜਿਵੇਂ ਆਪਾਂ ਗੱਲ ਕੀਤੀ ਨਾ ਕਿ ਆਪਾਂ ਖੁਦ ਹੀ ਆਪਣੇ ਆਉਣ ਵਾਲੇ ਕੱਲ੍ਹ ਬਾਰੇ ਪਤਾ ਲਗਾ ਸਕਦੇ ਹਾਂ, ਤਾਂ ਇਹ ਪਤਾ ਸਾਨੂੰ ਆਪਣੀਆਂ ਆਦਤਾਂ, ਆਪਣੇ ਸੁਭਾਅ ਤੋਂ ਲੱਗ ਜਾਂਦਾ ਹੈ, ਆਪਣੇ ਕੰਮ ਕਰਨ ਦੇ ਤਰੀਕੇ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਅੱਜ ਅਸੀਂ ਆਰਾਮ ਨੂੰ ਚੁਣਿਆ ਹੈ, ਸਾਰਾ ਦਿਨ ਮੰਜੇ ਤੇ ਲੰਮੇ ਪਏ ਪਏ ਸੋਚਦੇ ਰਹਿੰਦੇ ਹਾਂ, ਤਾਂ ਫਿਰ ਆਉਣ ਵਾਲੇ ਕੱਲ੍ਹ ਦੇ ਵਿੱਚ ਸਾਡੇ ਸਰੀਰ ਨੂੰ ਦੁੱਖ, ਰੋਗ, ਬਿਮਾਰੀਆਂ ਲੱਗਣਗੀਆਂ, ਸਾਡੇ ਮਨ ਨੂੰ ਚਿੰਤਾਵਾਂ ਲੱਗਣਗੀਆਂ, ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ, ਚਿੰਤਾਵਾਂ, ਪਰੇਸ਼ਾਨੀਆਂ ਵਧਣਗੀਆਂ। ਔਰ ਜੇ ਅੱਜ ਅਸੀਂ ਮਿਹਨਤ ਕਰ ਰਹੇ ਹਾਂ ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਰੀਝ ਦੇ ਨਾਲ, ਤਾਂ ਸਾਨੂੰ ਸਾਡੀ ਕੀਤੀ ਹੋਈ ਮਿਹਨਤ ਦਾ ਫਲ ਸਫਲਤਾ ਦੇ ਰੂਪ ਦੇ ਵਿੱਚ ਕੱਲ੍ਹ ਨੂੰ ਮਿਲੇਗਾ। ਜਿਹੜਾ ਬੰਦਾ ਅੰਮ੍ਰਿਤ ਵੇਲੇ ਉੱਠਦਾ ਹੈ, ਪਹਿਲਾਂ ਪਰਮਾਤਮਾ ਦਾ ਨਾਮ ਜਪਦਾ ਹੈ, ਫਿਰ ਆਪਣੇ ਕੰਮਾਂ ਨੂੰ ਹੱਥ ਪਾਉਂਦਾ ਤੇ ਆਪਣੇ ਕੰਮਾਂ ਕਾਰਾਂ ਨੂੰ ਵੀ ਪੂਰੀ ਰੀਝ ਦੇ ਨਾਲ, ਚਾਅ ਦੇ ਨਾਲ ਕਰਦਾ ਹੋਵੇ, ਸਹੀ ਤਰੀਕੇ ਦੇ ਨਾਲ ਸਹੀ ਸਮੇਂ ਤੇ ਕਰ ਲੈਂਦਾ ਹੋਵੇ, ਉਹਦੀ ਜ਼ਿੰਦਗੀ ਬਿਹਤਰ ਹੀ ਬਣੇਗੀ। ਉਹਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ, ਖੇੜੇ, ਬਰਕਤਾਂ ਹੀ ਰਹਿੰਦੀਆਂ ਨੇ। ਅਤੇ ਜਿਹੜੇ ਮਨੁੱਖ ਆਪਣੇ ਅੱਜ ਦੇ ਕੰਮਾਂ ਨੂੰ ਕੱਲ੍ਹ ਤੇ ਟਾਲ ਦਿੰਦੇ ਆ, ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦੇ ਆ, ਉਹਨਾਂ ਦੀ ਜ਼ਿੰਦਗੀ ਫਿਰ ਦੁੱਖ, ਰੋਗ, ਕਲੇਸ਼ ਦੇ ਨਾਲ ਭਰ ਜਾਂਦੀ ਆ। ਸੋ ਸਾਡਾ ਭਵਿੱਖ ਸਾਡੇ ਹੱਥ ਵਿੱਚ ਹੈ। ਜੇ ਅੱਜ ਅਸੀਂ ਚੰਗੀਆਂ ਆਦਤਾਂ ਨੂੰ ਅਪਣਾਵਾਂਗੇ ਤਾਂ ਸਾਡਾ ਅੱਜ ਆਉਣ ਵਾਲਾ ਕੱਲ੍ਹ ਸੋਹਣਾ ਬਣ ਜਾਵੇਗਾ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ।